ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਤਾਰੇ ਪਹਿਲਾ ਅਸਤਪਦੀਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਦ ਜਗ ਜਿਨਹੇ ਉਪਾਇ ਭਾਈ ਕਰਨ ਕਾਰਨ ਸਮਰੱਥ ਜਿੜਿਓ ਪਿੰਡ ਜਨ ਸੱਜ ਆ ਭਾਈ ਦੇ ਕਰ ਆਪਣੀ ਹੱਥ ਸਭ जग ਜਲਹਿ ਉਪਾਇਆ ਭਾਈ ਕਰਨ ਕਰਨ ਸਮਰਥ ਜੀਉ ਪਿੰਡ ਜਿਨ ਸਾਜਿਆ ਭਾਈ ਦੇਕਰ ਆਪਣੀ ਅੱਖ ਕਿਨ ਤਹੀਆ ਕਿਉ ਦੇਖੀਐ ਭਾਈ ਪਰਤਾ ਇਕ ਇਕੱਠ ਹੋਰ ਗਉਂਦ ਸਲਾਹੀਆ ਪਾਈ ਜਿਸਤੇ Jap ਤਫ ਮੇਰੇ ਮਨ ਜਪੀਐ ਹਰ ਧਗਵੰਤਾ ਨਾਮ ਦਾਨ ਦੇ ਜਨ ਆਪਣੇ ਦੁਖ ਦਰਦ ਕਾ ਹੰਤਾ ਰਹਾਉ ਜਾ ਕਾ ਘਰ ਸਭ ਕੁਛ ਹੈ ਭਾਈ ਨਾਉ ਨਿਤ ਪਰੇ ਪੰਡਾਰ ਸਕੀ ਕੀਮਤ ਨਾ ਪਵੈ ਭਾਈ ਉਚਾ ਅਗਮ ਅਪਾਰ ਜੀਵ ਜੰਤ ਪ੍ਰਤਿ ਪਾਲਦਾ ਭਾਈ ਨਤਮਤ ਕਰਦਾ ਸਾਰ ਸਤਿਗੁਰੂ ਪੂਰਾ ਭੇਟੀਐ ਭਾਈ ਸਬਦ ਮਿਲਾਵਣ ਹਾਰ ਸੱਚੇ ਚਰਨ ਸਰੇ ਵੀ ਅਹ ਪਾਈ ਪ੍ਰਾਨ ਪਉ ਹੋਵੈ ਨਾਸ ਮਿਲ ਸੰਤ ਸਵਾ ਮਨ ਮੰਜੀਐ ਪਾਈ ਹਰ ਕੈ ਨਾਮ ਨਿਵਾਸ ਮੇਰਾ ਅੰਧੇਰਾ ਅਗਿਆਨਤਾ ਭਾਈ ਕਮਲ ਹੋਇਆ ਪਰਗਾਸ ਗੋਲ ਬੱਜਨ ਸੁਖ ਉਪਜੈ ਭਾਈ ਸਾਗ ਫਾਲ ਸਤਿਗੁਰ ਪਾਸ ਮੇਰਾ ਤੇਰਾ ਛੋਡਿਆ ਪਾਈ ਹੋਈਆ ਸਭ ਕੀ ਧੂਰ ਘਾਟ ਘਾਟ ਬ੍ਰਹਮ ਪਸਾਰਿਆ ਪਾਈ ਵਿਖਸਵਾ ਹਜੂਰ ਜਿਤ ਦੇਨ ਵਿਸਰਾਤਾਰ ਬ੍ਰਹਮ ਪਾਈ ਤਤ ਤਦ ਲ ਮਰੀਏ ਝੂਰੇ ਕਰਨ ਕਰਾਵਨ ਸੰਰਤ ਭਾਈ ਸਰਵ ਕਲਾ ਭਰਪੂਰ ਪ੍ਰੇਮ ਪਦਾਰਥ ਨਾਮ ਹੈ ਭਾਈ ਮਾਇਆ ਮੋਹ ਬਿਲਾਸ ਪਾਵ ਤਾਮੇ ਲਏ ਭਾਈ ਹਰਦਾ ਨਾਮ ਨਿਵਾਸ ਗੁਰਮੁਖ ਕਮਲ ਪ੍ਰਗਾਸੀਐ ਭਾਈ ਹਰਦਾ ਹੋਵ ਪ੍ਰਗਾਸ ਪ੍ਰਗਟ ਭਾਇ ਪਰਤਾਪ ਪ੍ਰਗਟ ਭਾਈ ਮੌਲਿਆ ਪਰਤ ਅਕਾਸ ਗੁਰ ਪੂਰਾ ਸੰਤੋਖ ਆ ਭਾਈ ਅਹਨਿ ਸੁਲਾਗਾ ਪਾਇ ਰਸ ਨਾਮ ਰਵ ਸਦਾ ਪਾਈ ਸੱਚਾ ਸਾਦ ਸੁਆਉ ਕਰਨੀ ਸੋਰ ਸੋਰ ਜੀਵ ਆ ਭਾਈ ਨਹ ਚਨ ਪਾਇਆ ਤਾ ਜਿਸ ਪਰਤੀ ਤਨਾ ਆਵਾਈ ਭਾਈ ਸੋ ਜੀੜਾ ਜਲ ਜਾਉ ਵਾਹਿਗੁਰੂ ਮੇਰੀ ਸਾਹਬਤਾਈ ਹਉ ਤਿਸ ਕਾ ਬਲ ਜਾਈ ਓਹ ਨਿਰਕੁਣੀ ਯਾਰੇ ਪਾਲਦਾ ਪਾਈ ਦੇ ਨਿਥਾਵੇ ਥਾਏ ਰਿਜਕ ਸੰਭਾਹੇ ਸਾਸ ਸਾਸ ਭਾਈ ਗੁਰ ਆਕਾਲ ਜਿਸ ਗੁਰ ਸਾਚਾ ਭੇਟਿਐ ਭਾਈ ਪੂਰਾ ਤਿਸ ਕਰਮਾ ਤਿਸ ਬਿਨ ਘਰੀ ਨਾ ਜੀਵਿਆ ਭਾਈ ਸਰਬ ਕਲਾ ਪਰ ਪੂਰੈ ਸਾਸਿ ਗਿਰਾਸ ਨਾ ਵਿਸਰਾ ਪਾਈ ਦੇਖੈ ਸਦਾ ਹਜੂਰੈ ਸਾਧੂ ਸੰਗ ਮਿਲਾਇਆ ਭਾਈ ਸਰਬ ਰਹਿਆ ਭਰਪੂਰ ਜਿਨਾ ਪ੍ਰੀਤ ਨਾ ਲਗਿਆ ਪਾਈ ਸੇਨਤਨ ਤਮਰ ਦੇ ਝੂ ਅੰچل ਲਾਏ ਤਰਾਇ ਭਾਈ ਭਉਜਲ ਦੁਖ ਸੰਸਾਰ ਕਰ ਕਿਰਪਾ ਨਦਰਿ ਮਹਾਲਿਆ ਪਾਈ ਕੀਤਾ ਨ ਅੰਗ ਅਪਾਰ ਮਨ ਤਨ ਸੀਤਲ ਹੋਇਆ ਪਾਈ ਪੂਜ ਮਾ ਮੇ ਅਧਾਰ ਨਨਕ ਤਿਸ ਸਰਣਾ ਗਤੀ ਪਾਈ ਜੇ ਕੇਲ ਬਿਖ ਕਾਟੜ ਹਾਰ ਮਨ ਤਾਂ ਸੀਤਲ ਹੋਇਆ ਨਕ ਤਿਸ ਸਰਨਾਗਤੀ ਪਾਈ ਜੇ ਕੈਲ ਬਿਖ ਕਾਟੜ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ